ਤੁਸੀਂ ਦੇਖ ਰਹੇ ਹੋ ਆਪਣਾ ਹਰਮਨ ਪਿਆਰਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਮਨਦੀਪ ਦੇ ਨਾਲ। ਇਸ ਪ੍ਰੋਗਰਾਮ ਦੇ ਵਿੱਚ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਆਪਣੇ ਕਿਸਾਨ ਭਰਾਵਾਂ ਨੂੰ ਵੱਧ ਤੋਂ ਵੱਧ ਜਾਣਕਾਰੀ ਦਈਏ, ਤਾਂ ਜੋ ਉਹਨਾਂ ਨੂੰ ਆਪਣੇ ਕੰਮਕਾਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ, ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਤੇ ਆਓ ਫਿਰ ਪ੍ਰੋਗਰਾਮ ਦੇ ਪਹਿਲੇ ਹਿੱਸੇ ਦੀ ਸ਼ੁਰੂਆਤ ਕਰਦੇ ਹਾਂ ਖੇਤੀ ਸੂਚਨਾ ਤੇ ਸੁਝਾਅ ਦੇ ਨਾਲ।
ਕਿਸਾਨ ਵੀਰੋ, ਮੈਂ ਹਾਂ ਡਾਕਟਰ ਸਤਵਿੰਦਰਬੀਰ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ, ਲੈ ਕੇ ਹਾਜ਼ਰ ਹਾਂ ਤੁਹਾਡੇ ਲਈ ਖੇਤੀ ਸੁਝਾਅ ਅਤੇ ਸੂਚਨਾਵਾਂ। ਜੇਕਰ ਤੁਸੀਂ ਸੂਰਜਮੁਖੀ ਦੀ ਬਿਜਾਈ ਕਰਨੀ ਹੈ ਤਾਂ ਇਹ ਮਹੀਨਾ ਸੂਰਜਮੁਖੀ ਦੀ ਬਿਜਾਈ ਕਰਨ ਲਈ ਬਹੁਤ ਢੁਕਵਾਂ ਸਮਾਂ ਆ। ਬਿਜਾਈ ਤੁਸੀਂ ਇਸ ਮਹੀਨੇ ਜਨਵਰੀ ਦੇ ਅੰਤ ਤੱਕ ਖਤਮ ਕਰ ਦਿਓ, ਕਿਉਂਕਿ ਜਨਵਰੀ ਅਖੀਰ ਤੋਂ ਬਿਜਾਈ ਲੇਟ ਕਰਨ ਨਾਲ ਫਸਲ ਦੀ ਝਾੜ ਤੇ ਅਸਰ ਪੈਂਦਾ ਹੈ। ਇਸ ਤੋਂ ਇਲਾਵਾ ਕਿਸਾਨ ਵੀਰੋ, ਤੁਸੀਂ 2 ਕਿਲੋ ਸੂਰਜਮੁਖੀ ਦਾ ਬੀਜ ਪ੍ਰਤੀ ਏਕੜ ਦੇ ਹਿਸਾਬ ਨਾਲ ਬੀਜ ਸਕਦੇ ਹੋ ਤਾਂ ਅਤੇ ਇਸ ਬੀਜ ਨੂੰ 12 ਗ੍ਰਾਮ ਮੈਟਾਲੈਕਸਿਲ 35 WS ਦਵਾਈ ਦੇ ਨਾਲ ਸੋਧ ਲਓ। ਇਸ ਤੋਂ ਬਾਅਦ ਜੇਕਰ ਤੁਸੀਂ ਬਿਜਾਈ ਕਰਨੀ ਆ ਤਾਂ ਉਹ ਵੱਟਾਂ ਬਣਾ ਕੇ ਪੂਰਬ ਤੋਂ ਪੱਛਮ ਵੱਲ ਵੱਟਾਂ ਜਾਂ ਬੈੱਡ ਬਣਾ ਕੇ ਉਹਨਾਂ ਉੱਤੇ ਕਰੋ ਤੇ ਇਹਨਾਂ ਵੱਟਾਂ ਉੱਤੇ ਦੱਖਣ ਵਾਲੇ ਪਾਸੇ ਤੁਸੀਂ ਸੂਰਜਮੁਖੀ ਦੀ ਬਿਜਾਈ ਕਰੋ। ਇਸ ਨਾਲ ਫਸਲ ਦਾ ਜਿਹੜਾ ਝਾੜ ਉਹ ਚੰਗਾ ਪ੍ਰਾਪਤ ਹੁੰਦਾ ਹੈ। ਕਿਸਾਨ ਵੀਰੋ, ਇਸ ਤੋਂ ਇਲਾਵਾ ਬੂਟੇ ਤੋਂ ਬੂਟੇ ਦਾ ਫਾਸਲਾ 30 ਸੈਂਟੀਮੀਟਰ ਤੇ ਕਤਾਰ ਤੋਂ ਕਤਾਰ ਦਾ ਫਾਸਲਾ ਜਿਹੜਾ 60 ਸੈਂਟੀਮੀਟਰ ਰੱਖੋ। ਜੇਕਰ ਤੁਸੀਂ ਕਣਕ ਦੀ ਬਿਜਾਈ ਕਰਨੀ ਹੈ ਇਸ ਮਹੀਨੇ ਤਾਂ ਕਣਕ ਦੀ ਵੈਰਾਈਟੀ ਆ PBW 757। ਇਸ ਵੈਰਾਈਟੀ ਦੀ ਜਿਹੜੀ ਬਿਜਾਈ ਤੁਸੀਂ ਅੱਧ ਜਨਵਰੀ ਤੱਕ ਕਰ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਤੁਸੀਂ ਨਵੰਬਰ ਦੇ ਵਿੱਚ ਜਿਹੜੀ ਕਣਕ ਬੀਜੀ ਆ ਉਸ ਨੂੰ ਇਸ ਮਹੀਨੇ ਦੂਸਰਾ ਪਾਣੀ ਲਗਾ ਦਿਓ ਤੇ ਜਿਹੜੀ ਦਸੰਬਰ ਦੇ ਵਿੱਚ ਕਣਕ ਬੀਜੀ ਆ ਉਸ ਨੂੰ ਇਸ ਮਹੀਨੇ ਪਹਿਲਾ ਪਾਣੀ ਲਗਾ ਦਿਓ। ਤੇ ਜਿਹੜਾ ਖਾਦ ਪਾਉਣੀ ਆ ਉਹ ਜਿਹੜੀ ਆ ਤੁਸੀਂ ਕਣਕ ਦੀ ਬਿਜਾਈ ਤੋਂ 55 ਦਿਨਾਂ ਦੇ ਅੰਦਰ ਅੰਦਰ ਜਿਹੜੀ ਯੂਰੀਆ ਖਾਦ ਪਾਉਣ ਦਾ ਕੰਮ ਜਿਹੜਾ ਉਹ ਖਤਮ ਕਰ ਦਿਓ। ਜੇਕਰ ਤੁਸੀਂ ਕਣਕ ਦੇ ਵਿੱਚ ਖਾਦ ਪਾ ਦਿੱਤੀ ਆ ਤਾਂ ਫਿਰ ਵੀ ਤੁਹਾਡੀ ਕਣਕ ਦਾ ਰੰਗ ਪੀਲਾ ਆ, ਤਾਂ ਤੁਹਾਨੂੰ ਲੱਗ ਰਿਹਾ ਵੀ ਇਸ ਨੂੰ ਨਾਈਟ੍ਰੋਜਨ ਤੱਤ ਦੀ ਘਾਟ ਆ ਰਹੀ ਆ, ਤਾਂ ਫਿਰ ਤੁਸੀਂ 3 ਕਿਲੋ ਯੂਰੀਆ 100 ਲੀਟਰ ਪਾਣੀ ਦੇ ਵਿੱਚ, ਯਾਨੀ ਕਿ 3% ਯੂਰੀਆ ਦਾ ਘੋਲ ਤੁਸੀਂ ਬਣਾ ਕੇ 3 ਕਿਲੋ ਯੂਰੀਆ 100 ਲੀਟਰ ਪਾਣੀ ਵਿੱਚ ਘੋਲ ਕੇ ਉਸ ਨੂੰ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਛਿੜਕਾਅ ਕਰ ਸਕਦੇ ਹੋ। ਇਸ ਤੋਂ ਇਲਾਵਾ ਆਪਣੇ ਖੇਤਾਂ ਦੇ ਵਿੱਚ ਪੀਲੀ ਕੁੰਗੀ ਦਾ ਸਰਵੇਖਣ ਵੀ ਤੁਸੀਂ ਲਗਾਤਾਰ ਕਰਦੇ ਰਹੋ, ਕਿਉਂਕਿ ਜਿਹੋ ਜਿਹਾ ਮੌਸਮ ਬਣਿਆ ਆ ਉਹਦੇ ਹਿਸਾਬ ਨਾਲ ਕਿਸੇ ਵੇਲੇ ਵੀ ਜਿਹੜਾ ਪੀਲੀ ਕੁੰਗੀ ਦਾ ਜਿਹੜਾ ਹਮਲਾ ਹੋ ਸਕਦਾ। ਲਗਾਤਾਰ ਸਰਵੇਖਣ ਕਰਦੇ ਰਹੋ, ਪੀਲੀ ਕੁੰਗੀ ਦੇ ਹਮਲੇ ਤੋਂ ਪੂਰੀ ਤਰ੍ਹਾਂ ਨਾਲ ਜਿਹੜਾ ਉਹ ਸੁਚੇਤ ਰਹੋ। ਜੇਕਰ ਤੁਸੀਂ ਸਰ੍ਹੋਂ ਦੀ ਫਸਲ ਬੀਜੀ ਹੈ ਤਾਂ ਉਸ ਦੇ ਵਿੱਚ ਤਣੇ ਦੇ ਗਾਲੇ ਦੀ ਸਮੱਸਿਆ ਇਸ ਮਹੀਨੇ ਆ ਸਕਦੀ ਹੈ, ਕਿਉਂਕਿ ਜਦੋਂ ਬਹੁਤ ਜ਼ਿਆਦਾ ਠੰਡ ਰਹਿੰਦੀ ਆ ਜਾਂ ਜ਼ਮੀਨ ਦੇ ਵਿੱਚ ਬਹੁਤ ਜ਼ਿਆਦਾ ਸਿੱਲ ਹੁੰਦੀ ਆ, ਉਦੋਂ ਇਹ ਸਮੱਸਿਆ ਜਿਹੜੀ ਬਹੁਤ ਜ਼ਿਆਦਾ ਆਉਂਦੀ ਆ। ਇਸ ਕਰਕੇ ਤੁਸੀਂ ਆਪਣੀ ਫਸਲ ਨੂੰ 25 ਦਸੰਬਰ ਤੋਂ ਲੈ ਕੇ 15 ਜਨਵਰੀ ਤੱਕ ਪਾਣੀ ਜਿਹੜਾ ਨਾ ਲਗਾਓ, ਤਾਂ ਜੋ ਇਹ ਜਿਹੜੀ ਗਾਲੇ ਦੀ ਸਮੱਸਿਆ ਇਸ ਦੇ ਉੱਤੇ ਜਿਹੜਾ ਕਾਬੂ ਵਿੱਚ ਇਹਨੂੰ ਰੱਖ ਸਕੋ। ਆਪਣੀ ਕਮਾਦ ਦੀ ਫਸਲ ਜੇਕਰ ਤੁਸੀਂ ਰੱਖੀ ਆ, ਬੀਜ ਵਾਸਤੇ ਰੱਖੀ ਆ, ਤਾਂ ਉਸ ਨੂੰ ਕੋਰੇ ਤੋਂ ਬਚਾਉਣ ਲਈ ਲਗਾਤਾਰ ਪਾਣੀ ਦਿੰਦੇ ਰਹੋ। ਇਸ ਤੋਂ ਇਲਾਵਾ ਜੇਕਰ ਤੁਸੀਂ ਚਾਰੇ ਵਾਸਤੇ ਲੌਂਆਂ ਵਾਲੀ ਜਵੀ ਦੀ ਬਿਜਾਈ ਕੀਤੀ ਹੈ ਤਾਂ ਉਸ ਦੀ ਇਸ ਮਹੀਨੇ ਪਹਿਲੀ ਕਟਿੰਗ, ਯਾਨੀ ਕਿ 65 ਤੋਂ 70 ਦਿਨਾਂ ਦੇ ਵਿੱਚ ਵਿੱਚ ਉਸ ਦੀ ਜਿਹੜੀ ਉਹ ਕਟਿੰਗ ਕਰ ਦਿਓ। ਕਟਿੰਗ ਕਰਨ ਤੋਂ ਬਾਅਦ ਜਦੋਂ ਫਟਾਰਾ ਸ਼ੁਰੂ ਹੁੰਦਾ ਤਾਂ 44 ਕਿਲੋ ਯੂਰੀਆ ਪ੍ਰਤੀ ਏਕੜ ਦੇ ਹਿਸਾਬ ਨਾਲ ਉਸ ਨੂੰ ਪਾ ਦਿਓ। ਇਸ ਦੇ ਨਾਲ ਫਟਾਰਾ ਜਿਹੜਾ ਉਹ ਜਵੀਂ ਦਾ ਵਧੀਆ ਹੋਵੇਗਾ। ਬਰਸੀਮ ਦੇ ਵਿੱਚ ਗਾਲੇ ਦੀ ਸਮੱਸਿਆ ਇਸ ਵੇਲੇ ਆ ਸਕਦੀ ਹੈ। ਜੇਕਰ ਤੁਹਾਨੂੰ ਬਰਸੀਮ ਦੇ ਵਿੱਚ ਕਿਤੇ ਗਾਲੇ ਦੀ ਸਮੱਸਿਆ ਆਉਂਦੀ ਹੈ ਤਾਂ ਬਰਸੀਮ ਦੀ ਜਿਹੜੀ ਉਹ ਕਟਿੰਗ ਜਿਹੜੀ ਜਲਦੀ ਤੋਂ ਜਲਦੀ ਮੁਕੰਮਲ ਕਰ ਲਿਓ, ਤਾਂ ਜੋ ਫਸਲ ਨੂੰ ਜਿਹੜੀਆਂ ਚੰਗੀ ਤਰ੍ਹਾਂ ਧੁੱਪਾਂ ਲੱਗ ਸਕਣ। ਤੇ ਅਜਿਹੇ ਖੇਤਾਂ ਦੇ ਵਿੱਚ ਜਿੱਥੇ ਇਸ ਵਾਰ ਗਾਲੇ ਦੀ ਸਮੱਸਿਆ ਆਈ ਹੈ, ਕੋਸ਼ਿਸ਼ ਕਰੋ ਕਿ ਅਗਲੇ 3-4 ਸਾਲ ਤੱਕ ਬਰਸੀਮ ਦੀ ਫਸਲ ਦੀ ਜਿਹੜੀ ਬਿਜਾਈ ਨਾ ਕੀਤੀ ਜਾਵੇ। ਪਸ਼ੂ ਪਾਲਣ ਵਿਭਾਗ ਨੇ ਲੰਪੀ ਸਕਿਨ ਅਤੇ ਮੂੰਹ ਖੁਰ ਦੀ ਬਿਮਾਰੀ ਤੋਂ ਬਚਾਅ ਲਈ ਪੰਜਾਬ ਦੇ ਸਾਰੇ ਪਸ਼ੂਆਂ ਦਾ ਜਿਹੜਾ ਟੀਕਾਕਰਨ ਉਹ ਕਰ ਦਿੱਤਾ ਆ। ਇਸ ਤੋਂ ਇਲਾਵਾ ਵਿਭਾਗ ਵੱਲੋਂ ਵਧੀਆ ਪਸ਼ੂ ਧਨ ਪੈਦਾ ਕਰਨ ਵਾਸਤੇ 1.75 ਲੱਖ ਫਰੋਜ਼ਨ ਸੀਮਨ ਦੀਆਂ ਦਵਾਈਆਂ ਦੀ ਜਿਹੜੀ ਆ ਉਹ ਵੀ ਖਰੀਦ ਕੀਤੀ ਗਈ ਆ। ਕਿਸਾਨ ਵੀਰੋ, ਇਹ ਸਨ ਖੇਤੀ ਸੂਚਨਾਵਾਂ ਅਤੇ ਸੁਝਾਅ। ਫੇਰ ਹਾਜ਼ਰ ਹੋਵਾਂਗੇ। ਧੰਨਵਾਦ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਜੇ ਅਸੀਂ ਹਵਾ ਦੀ ਗੱਲ ਕਰੀਏ ਤਾਂ ਉਸ ਨੂੰ ਗੁਰੂ, ਪਾਣੀ ਨੂੰ ਪਿਤਾ ਤੇ ਧਰਤੀ ਨੂੰ ਮਾਤਾ ਦਾ ਦਰਜਾ ਦਿੱਤਾ ਗਿਆ ਹੈ। ਤੇ ਪਾਣੀ ਦੀ ਜੇ ਅਸੀਂ ਗੱਲ ਕਰੀਏ ਤਾਂ ਪਾਣੀ ਤੋਂ ਬਿਨਾਂ ਸਾਡੀ ਜ਼ਿੰਦਗੀ ਕੁਝ ਵੀ ਨਹੀਂ ਹੈ। ਤੇ ਸਾਡਾ ਅੱਜ ਦਾ ਵਿਸ਼ਾ ਵੀ ਇਹੀ ਹੈ, ਧਰਤੀ ਹੇਠਲੇ ਪਾਣੀ ਦਾ ਡਿੱਗਦਾ ਪੱਧਰ ਤੇ ਚੁਣੌਤੀਆਂ। ਤੇ ਇਸ ਵਿਸ਼ੇ ਤੇ ਸਾਡੇ ਨਾਲ ਗੱਲਬਾਤ ਕਰਨਗੇ ਇੰਜੀਨੀਅਰ ਰਕੇਸ਼ ਸ਼ਾਰਦਾ ਜੀ, ਜੋ ਕਿ ICAR ਸਿਫਤ ਕੇਂਦਰ ਦੇ ਵਿਗਿਆਨੀ ਨੇ, ਤੇ ਉਹਨਾਂ ਨਾਲ ਗੱਲਬਾਤ ਕਰਨਗੇ ਇੰਜੀਨੀਅਰ ਲੁਪਿੰਦਰ ਕੁਮਾਰ ਜੀ। ਆਓ ਫਿਰ ਉਹਨਾਂ ਦੀ ਗੱਲਬਾਤ ਦੇਖਦੇ ਹਾਂ।
ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਹੈ ਪਾਣੀ ਦਾ ਡਿੱਗ ਰਿਹਾ ਪੱਧਰ ਅਤੇ ਚੁਣੌਤੀਆਂ, ਔਰ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਮਾਹਿਰ ਮੌਜੂਦ ਨੇ ਡਾਕਟਰ ਰਕੇਸ਼ ਸ਼ਾਰਦਾ, project coordinator ICAR CIFT Ludhiana. ਜਦੋਂ ਵੀ ਕਿਤੇ ਖੇਤੀ ਵਿਸ਼ੇ ਦੇ ਉੱਪਰ ਚਰਚਾ ਹੁੰਦੀ ਆ, ਨਵੀਆਂ ਤਕਨੀਕਾਂ ਬਾਰੇ ਗੱਲ ਹੁੰਦੀ ਆ, ਜੇ ਆਪਾਂ ਗੱਲ ਕਹੀਏ ਵੀ ਮਸ਼ੀਨਰੀਕਰਨ ਦੀ ਵੀ ਗੱਲ ਹੁੰਦੀ ਆ, ਤਾਂ ਸਭ ਤੋਂ ਪਹਿਲਾਂ ਗੱਲ ਆਉਂਦੀ ਵੀ ਜਿਹੜਾ ਪਾਣੀ ਦਾ ਡਿੱਗ ਰਿਹਾ ਪੱਧਰ ਆ, ਉਹਦੇ ਬਾਰੇ ਜਿਹੜੇ ਮਾਹਿਰ ਅਕਸਰ ਚਰਚਾ ਕਰਦੇ ਨੇ। ਸਭ ਤੋਂ ਪਹਿਲਾਂ ਇਹ ਦੱਸੋ ਕਿ ਜੋ ਮੌਜੂਦਾ ਸਾਡੇ ਪਾਣੀ ਦੀ ਸਥਿਤੀ ਹੈ, ਉਹ ਕੀ ਹੈ?
ਆਪਾਂ ਸਾਰਿਆਂ ਨੂੰ ਪਤਾ ਹੈ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ ਤੇ ਖੇਤੀ ਪ੍ਰਧਾਨ ਸੂਬੇ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਹੈ ਵੀ ਪਾਣੀ ਹੋਏਗਾ ਤਾਂ ਖੇਤੀ ਹੋਏਗੀ। ਜਲ ਹੈ ਤਾਂ ਥਲ ਹੈ। ਨਾਲੇ ਆਪਾਂ ਆਪਣੀ ਬਾਣੀ 'ਚ ਵੀ ਕਿਹਾ ਗਿਆ ਹੈ, ਪਹਿਲਾ ਪਾਣੀ ਜਿਉ ਹੈ ਜਿਤ ਹਰਿਆ ਸਭ ਕੋਈ। ਪਰ ਆਪਾਂ ਜਿਸ ਹਿਸਾਬ ਨਾਲ ਪਾਣੀ ਵਰਤ ਰਹੇ ਹਾਂ, ਹੁਣ ਆਪਾਂ ਗੱਲ ਕਰੀਏ ਵੀ ਪਹਿਲਾਂ ਤਾਂ ਆਪਾਂ ਨੂੰ ਇਹ ਪਤਾ ਜ਼ਰੂਰ ਹੋਣਾ ਚਾਹੀਦਾ ਵੀ ਪਾਣੀ ਹੈ ਕਿੰਨਾ। ਜੇ ਆਪਾਂ ਦੇਖੀਏ ਪਾਣੀ ਦੀ ਜਿਹੜੀ ਆਪਣੀ ਡਿਮਾਂਡ ਹੈ, ਤਕਰੀਬਨ 66 BCM ਦੀ ਪਾਣੀ ਦੀ ਡਿਮਾਂਡ ਹੈ। ਉਹਦੇ ਵਿੱਚੋਂ 62 BCM ਜਿਹੜਾ ਇਕੱਲੇ ਖੇਤੀ ਵਾਲੇ ਪਾਣੀ ਦੀ ਡਿਮਾਂਡ ਹੈ। ਬਾਕੀ ਜਿਹੜੀ 4 ਤੋਂ 5% ਹੈ, ਉਹ ਆਪਾਂ ਕਹਿ ਦਿੰਦੇ ਹਾਂ ਵੀ ਉਹ ਘਰਾਂ ਵਾਸਤੇ, ਡੋਮੈਸਟਿਕ ਤੇ ਇੰਡਸਟਰੀਅਲ ਵਾਸਤੇ ਹੈ। ਇਹਦਾ ਮਤਲਬ ਹੈ ਹੁਣ ਜਿਹੜੀ ਤੇ ਪਾਣੀ ਅਵੇਲੇਬਲ ਕਿੰਨਾ ਹੈ, ਉਹ ਤਕਰੀਬਨ 52 ਤੋਂ 53 BCM ਪਾਣੀ ਜਿਹੜਾ ਅਵੇਲੇਬਲ ਹੈ। ਤੇ ਆਪਾਂ ਦੇਖੀਏ ਤੇ ਆਪਾਂ ਹਜੇ ਵੀ 13 BCM, 13 ਤੋਂ 14 BCM ਪਾਣੀ ਜਿਹੜਾ ਵੱਧ ਕੱਢ ਰਹੇ ਹਾਂ। ਹੁਣ ਇਹ ਜਿਹੜਾ 52% ਆਪਾਂ ਕਹਿੰਦੇ ਹਾਂ 52 BCM ਪਾਣੀ ਅਵੇਲੇਬਲ ਹੈ, ਉਹ ਹੈ ਕੀ ਚੀਜ਼? ਉਹ ਪਾਣੀ ਹੈ ਜਿਹੜਾ ਕਿ ਆਪਾਂ ਨੂੰ ਬਾਰਿਸ਼ ਤੋਂ ਆਉਂਦਾ ਹੈ, ਜਿਹੜਾ ਆਪਾਂ ਨੂੰ ਸਰਫੇਸ ਵਾਟਰ ਤੋਂ ਆਉਂਦਾ ਹੈ ਤੇ ਕੁਝ 14 BCM ਪਾਣੀ ਜਿਹੜਾ ਹੈ ਅਸੀਂ ਧਰਤੀ ਦੇ ਹੇਠਾਂ ਕੱਢਦੇ ਹਾਂ ਤੇ ਆਪਾਂ ਜਿਹੜਾ ਬਾਕੀ ਦਾ ਜਿਹੜਾ ਬਚਦਾ ਹੈ ਉਹ ਅਸੀਂ ਫਾਲਤੂ ਕੱਢ ਰਹੇ ਹਾਂ, ਜਿਹੜਾ ਕਿ ਅਸੀਂ ਧਰਤੀ ਤੋਂ ਫਾਲਤੂ ਕੱਢਦੇ ਹਾਂ।
ਜੀ।
ਉਹਦੇ ਕਰਕੇ ਹੀ ਪੰਜਾਬ ਦੇ ਵਿੱਚ ਪਾਣੀਆਂ ਦਾ ਪੱਧਰ ਡਿੱਗਦਾ ਜਾ ਰਿਹਾ।
ਜੀ।
ਹੁਣ ਜਿਹੜਾ ਇਹ ਡਿੱਗਦਾ ਪੱਧਰ ਹੈ, ਇਹਨੂੰ ਆਪਾਂ ਨੂੰ ਠੀਕ ਵੀ ਕਰਨਾ ਪੈਣਾ। ਇੱਕ ਤਾਂ ਆਪਾਂ ਨੂੰ ਸਭ ਤੋਂ ਵੱਡੀ ਗੱਲ ਹੈ ਵੀ ਇਹਨੂੰ ਆਪਾਂ ਨੂੰ ਫਸਲਾਂ ਦਾ ਫਸਲੀ ਚੱਕਰ ਬਦਲਣਾ ਪੈਣਾ ਹੈ, ਹੋਰ ਵੀ ਕਈ ਉਪਰਾਲੇ ਨੇ ਜਿਹੜੇ ਕਰਨੇ ਪੈਣੇ ਨੇ। ਤੇ ਜੇ ਆਪਾਂ ਥੱਲੜੇ ਪਾਣੀ ਦੀ ਗੱਲ ਕਰੀਏ ਤਾਂ ਥੱਲੇ ਆਪਣੇ ਕੋਲ ਕੁੱਲ ਪਾਣੀ ਜਿਹੜਾ ਕਿ ਤਿੰਨ ਐਕਵੀਫਰ 'ਚ ਅਸੀਂ ਮੰਨਦੇ ਹਾਂ, ਐਕਵੀਫਰ 1 ਮਤਲਬ ਜਲ ਭੰਡਾਰ ਜਿਹੜਾ ਜ਼ਮੀਨ ਦੇ ਥੱਲੇ ਹੈ, ਉਹਦੇ 'ਚ ਐਕਵੀਫਰ 1, ਐਕਵੀਫਰ 2 ਤੇ ਐਕਵੀਫਰ 3, ਇਹਨਾਂ ਤਿੰਨਾਂ ਦੇ ਵਿੱਚ ਕੁੱਲ ਮਿਲਾ ਕੇ ਪਾਣੀ ਦੇਖੀਏ ਤਾਂ 299 BCM ਹੈ, ਕਹਿਣ ਦਾ ਮਤਲਬ 300 BCM ਹੈ। ਤੇ ਇਹ ਪਾਣੀ ਉਦੋਂ ਹੀ ਵਧੇਗਾ ਜਦੋਂ ਬਾਰਿਸ਼ ਵਾਲਾ ਪਾਣੀ ਇਹਦੇ ਵਿੱਚ ਐਡ ਹੋਏਗਾ। ਆਪਾਂ ਇਹਨੂੰ ਇੱਕ ਚੀਜ਼ ਮੰਨ ਕੇ ਚੱਲੀਏ ਵੀ ਇਹ ਇੱਕ ਬੈਂਕ ਹੈ।
ਜੀ।
ਇਸ ਬੈਂਕ ਦੇ ਵਿੱਚ ਮੈਂ ਪੈਸੇ ਜਮ੍ਹਾਂ ਕਰਾਉਣਾ ਤੇ ਮੈਂ ਇਹ ਕਹਿੰਦਾ ਵੀ ਇੰਨੇ ਪੈਸੇ ਕੱਢ ਲਓ ਤੇ ਇੰਨੇ ਪਏ ਰਹਿਣ ਦਿਓ ਤੇ ਤਾਂ ਕਿ ਉਹਨਾਂ ਤੇ ਵਿਆਜ ਆਵੇ ਤੇ ਕਦੀ ਖਤਮ ਨਾ ਹੋਵੇ ਤੇ ਨਾਲ ਮੈਂ ਹੋਰ ਵੀ ਪਾਉਂਦਾ ਰਵਾਂ। ਪਰ ਤੁਸੀਂ ਦੇਖ ਰਹੇ ਹੋ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਪਾਣੀ ਦੀ ਅਵੇਲੇਬਿਲਟੀ ਤੇ ਪਾਣੀ ਦਾ ਯੂਜ਼, ਜੇ ਆਪਾਂ ਉਹਨਾਂ ਦੋਨਾਂ ਨੂੰ ਮਿਲਾ ਲਈਏ ਤੇ ਆਪਾਂ ਦੇਖਦੇ ਹਾਂ ਵੀ ਇੱਦਾਂ ਨਹੀਂ ਹੈ।
ਜਿਹੜੀ ਡਿਮਾਂਡ ਹੈ, ਆਪਾਂ ਜਿੰਨਾ ਆਪਣੇ ਕੋਲ ਅਵੇਲੇਬਲ ਵਾਟਰ ਹੈ, ਆਪਾਂ ਉਸ ਤੋਂ ਵੱਧ ਪਾਣੀ ਜ਼ਮੀਨ ਦੇ ਵਿੱਚੋਂ ਕੱਢ ਰਹੇ ਹਾਂ, ਤੇ ਇਹਦਾ ਮਤਲਬ ਹੈ ਬੈਂਕ ਕਦੀ ਤਾਂ ਖਾਲੀ ਹੋਊਗਾ ਹੀ।
ਜੀ ਜੀ
ਔਰ ਉਹਦਾ ਹੀ ਕਾਰਨ ਹੈ ਵੀ ਆਪਣੀ ਜ਼ਮੀਨ ਦਾ ਜ਼ਮੀਨੀ ਪਾਣੀ ਦਾ ਪੱਧਰ ਜਿਹੜਾ ਉਹ ਡਿੱਗਦਾ ਜਾ ਰਿਹਾ।
ਜੀ
ਹੁਣ ਉਹ ਪਾਣੀ ਡਿੱਗ ਰਿਹਾ ਤੇ ਉਹਦੇ ਨਾਲ ਇੱਕ ਹੋਰ ਉਹਦੇ ਤੇ ਅਸਰ ਆ ਰਿਹਾ ਵੀ ਆਪਾਂ ਜਦੋਂ ਜ਼ਮੀਨ ਚੋਂ ਦਾ ਪਾਣੀ ਦਾ ਪੱਧਰ ਡਿੱਗਦਾ ਤੇ ਆਪਣੀ ਜਿਹੜੀ ਬਿਜਲੀ ਦਾ ਖਰਚਾ ਵੱਧਦਾ ਚਲੇ ਜਾਂਦਾ ਤੇ ਖੇਤੀ ਦੇ ਵੀ ਖਰਚੇ ਵੱਧਦੇ ਨੇ। ਪਹਿਲਾਂ ਤੁਸੀਂ ਦੇਖੋ, ਜਦੋਂ ਆਪਾਂ 5 ਫੁੱਟ ਤੋਂ ਜਾਂ 10 ਫੁੱਟ ਤੋਂ ਪਾਣੀ ਚੱਕਦੇ ਸੀਗੇ, ਉਦੋਂ ਸਾਨੂੰ 5 ਹਾਰਸ ਪਾਵਰ ਦੀ ਤੱਕ ਦੀ ਮੋਟਰ ਦੀ ਲੋੜ ਪੈਂਦੀ ਸੀ।
ਜੀ
ਅੱਜ ਦੀ ਡੇਟ 'ਚ ਅਸੀਂ 30 ਹਾਰਸ ਪਾਵਰ ਤੱਕ ਜਾ ਪਹੁੰਚੇ ਹਾਂ।
ਜੀ
ਇਹਦਾ ਮਤਲਬ ਹੈ ਵੀ ਉਹਨੂੰ ਉਸ ਪਾਣੀ ਨੂੰ ਕੱਢਣ ਵਾਸਤੇ ਊਰਜਾ ਤੇ ਖਰਚਾ ਵੱਧਦਾ ਜਾ ਰਿਹਾ। ਇਸੇ ਕਰਕੇ ਕਈ ਵਾਰੀ ਖੇਤੀ ਜਿਹੜੀ ਅਸੀਂ ਕਹਿੰਦੇ ਹਾਂ ਪ੍ਰੋਫਿਟੇਬਲ ਨਹੀਂ ਰਹਿੰਦੀ, ਉਹਦਾ ਇਹ ਵੀ ਇੱਕ ਕਾਰਨ ਹੈ।
ਜੀ। ਡਾਕਟਰ ਸਾਹਿਬ, ਹੁਣ ਇਹ ਦੱਸੋ, ਜਿੱਥੋਂ ਆਪਾਂ ਕੁਦਰਤੀ ਸੋਮਿਆਂ ਦੇ ਬਾਰੇ ਜਦੋਂ ਚਰਚਾ ਕਰਦੇ ਹਾਂ, ਹਵਾ, ਮਿੱਟੀ ਤੇ ਪਾਣੀ, ਪਰ ਤੁਸੀਂ ਨਾਲ ਇਹ ਵੀ ਦੱਸ ਰਹੇ ਹੋ ਕਿ ਜਿਹੜੀ ਸਾਡੀ ਓਵਰ ਡਿਪੈਂਡੈਂਸ ਆ ਗਰਾਊਂਡ ਵਾਟਰ ਤੇ, ਉਹ ਪਿਛਲੇ ਕੁਝ ਸਾਲਾਂ ਦੌਰਾਨ ਬਹੁਤ ਜ਼ਿਆਦਾ ਵਧੀ ਆ। ਖੇਤੀ ਮਾਹਿਰ ਹੋਣ ਦੇ ਨਾਤੇ ਇਹ ਦੱਸੋ ਵੀ ਜਿਹੜੀ ਸਾਡੀ ਓਵਰ ਡਿਪੈਂਡੈਂਸ ਗਰਾਊਂਡ ਵਾਟਰ ਤੇ, ਧਰਤੀ ਹੇਠਲੇ ਪਾਣੀ ਤੇ ਆ, ਉਹ ਕਿਉਂ ਵਧੀ, ਉਹਦੇ ਕੀ ਕਾਰਨ ਨੇ?
ਪਹਿਲਾਂ ਕੀ ਹੁੰਦਾ ਸੀ, ਜਿੱਦਾਂ ਜਿੱਦਾਂ ਲੋਕਾਂ ਕੋਲ ਟਿਊਬਵੈੱਲ ਆਉਂਦੇ ਗਏ, ਹੁਣ ਤਕਰੀਬਨ ਪੰਜਾਬ 'ਚ 14 ਲੱਖ ਦੇ ਕਰੀਬ ਟਿਊਬਵੈੱਲ ਨੇ।
ਹੂੰ
ਹੁਣ ਜਦੋਂ 14 ਲੱਖ ਟਿਊਬਵੈੱਲ ਨੇ ਤਾਂ ਮੇਰੇ ਕੋਲ ਜਦੋਂ ਅਵੇਲੇਬਿਲਟੀ ਹੈ ਵੀ ਮੈਂ ਬਟਨ ਦੱਬ ਕੇ ਪਾਣੀ ਕੱਢ ਸਕਦਾ, ਤੇ ਮੈਂ ਜਿਹੜਾ ਕਨਾਲ ਦਾ ਜਾਂ ਨਹਿਰੀ ਪਾਣੀ ਆ ਉਹਨੂੰ ਨਹੀਂ ਲਾ ਪਾਉਂਦਾ।
ਹੂੰ ਜੀ
ਹੁਣ ਜਦੋਂ ਮੈਂ ਨਹਿਰੀ ਪਾਣੀ ਨਹੀਂ ਲਾਊਂਗਾ ਤੇ ਸਿਰਫ ਕਨਾਲ ਦਾ ਜਿਹੜਾ ਜ਼ਮੀਨ ਦਾ ਪਾਣੀ ਉਹੀ ਕੱਢੂੰਗਾ, ਤੇ ਇਹਦਾ ਮਤਲਬ ਹੈ ਮੇਰੀ ਡਿਪੈਂਡੈਂਸ ਵੱਧਦੀ ਜਾਏਗੀ।
ਜੀ।
ਪਰ ਸਾਡਾ ਮੰਨਣਾ ਇਹ ਹੈ ਵੀ ਆਪਾਂ ਜੇ ਕਨਾਲ ਦਾ ਪਾਣੀ ਜੇ ਆਪਣੀ ਖੇਤਾਂ ਵਿੱਚ ਅਵੇਲੇਬਲ ਹੈ, ਨਹਿਰ ਦਾ ਪਾਣੀ ਅਵੇਲੇਬਲ ਹੈ, ਤਾਂ ਉਹਨੂੰ ਵੀ ਇਸਤੇਮਾਲ ਜ਼ਰੂਰ ਕਰੀਏ।
ਜੀ।
ਉਹਦੇ ਨਾਲ ਕੀ ਹੋਏਗਾ ਵੀ ਸਾਡਾ ਜਿਹੜਾ ਜ਼ਮੀਨੀ ਪਾਣੀ ਤੇ ਪ੍ਰੈਸ਼ਰ ਹੈ ਉਹ ਘਟਣਾ ਸ਼ੁਰੂ ਹੋ ਜਾਏਗਾ ਤੇ ਪੱਧਰ ਦੇ ਵਿੱਚ ਵੀ ਪੱਧਰ ਦਾ ਜਿਹੜਾ ਡਿੱਗਦਾ ਪੱਧਰ ਹੈ ਉਹਦੇ ਵਿੱਚ ਵੀ ਬਦਲਾਅ ਆਏਗਾ।
ਡਾਕਟਰ ਸਾਹਿਬ, ਜਿਹੜਾ ਫਸਲੀ ਚੱਕਰ ਹੈ ਕਣਕ ਝੋਨੇ ਦਾ, ਇਹਨੂੰ ਤੁਸੀਂ ਕਿੰਨਾ ਕੁ ਜ਼ਿੰਮੇਵਾਰ ਮੰਨਦੇ ਹੋ? ਇਹਦੇ ਵਿੱਚ ਕਿੰਨਾ ਕੁ ਆਪਣੇ ਪਾਣੀ ਦੀ ਖਪਤ ਨਾਰਮਲ ਕ੍ਰੌਪਸ ਦੇ ਨਾਲੋਂ ਜ਼ਿਆਦਾ ਜਿਹੜੀ ਖਪਤ ਉਹ ਕਿੰਨੀ ਕੁ ਹੈ ਇਹਦੇ ਵਿੱਚ, ਝੋਨੇ ਦੇ ਵਿੱਚ?
ਜੇ ਆਪਾਂ ਦੇਖੀਏ ਤਾਂ ਝੋਨੇ 'ਚ ਸਭ ਤੋਂ ਵੱਧ ਖਪਤ ਹੁੰਦੀ ਹੈ।
ਜੀ
ਆਪਾਂ ਤਕਰੀਬਨ ਦੇਖੋ 65 ਲੱਖ ਲੀਟਰ ਪਾਣੀ ਲੱਗਦਾ ਹੈ ਇੱਕ ਏਕੜ ਨੂੰ ਇਰੀਗੇਟ ਕਰਨ ਵਾਸਤੇ ਪੂਰੇ ਸੀਜ਼ਨ 'ਚ।
ਜੀ ਜੀ।
ਆਪਾਂ ਪਾਣੀ ਜਦੋਂ ਕਹਿੰਦੇ ਵੀ ਪਾਣੀ ਦਾ ਜਦੋਂ ਵੱਡਾ ਯੂਨਿਟ ਦੱਸਾਂਗੇ ਤਾਂ ਕਿਸੇ ਨੂੰ ਇਹ ਨਹੀਂ ਲੱਗਦਾ ਵੀ ਪਾਣੀ ਵੱਧ ਇਸਤੇਮਾਲ ਹੋ ਰਿਹਾ।
ਜੀ।
ਆਪਾਂ ਕਹਿੰਦੇ ਜੀ 13 ਇਰੀਗੇਸ਼ਨਾਂ ਲੱਗੀਆਂ।
ਜੀ।
ਹੁਣ ਮੈਂ ਕਹਿੰਦਾ ਵੀ ਨਹੀਂ, ਉਹ ਆਪਾਂ ਉਹਨੂੰ ਇਰੀਗੇਸ਼ਨ ਨਹੀਂ ਕਹਿਣਾ, ਉਹਨੂੰ ਆਪਾਂ ਸਿੰਚਾਈ ਨਹੀਂ ਕਹਿਣਾ, ਆਪਾਂ ਉਹਨੂੰ ਇਹ ਕਹਿਣਾ ਵੀ ਮੈਂ ਇੰਨਾ ਪਾਣੀ ਜ਼ਮੀਨ ਚੋਂ ਕੱਢਿਆ।
ਹੂੰ ਹੂੰ ਹੂੰ
ਹੁਣ ਦੇਖੋ ਵੀ ਇੱਕ ਇਰੀਗੇਸ਼ਨ ਆਪਾਂ ਕਹਿੰਦੇ ਆ 10 mm 10 ਸੈਂਟੀਮੀਟਰ ਦੀ ਲੱਗੀ, 10 ਸੈਂਟੀਮੀਟਰ ਜੇ ਆਪਾਂ ਪਾਣੀ ਭਰਿਆ ਤੇ ਜੇ 4000 ਨਾਲ ਗੁਣਾ ਕਰੀਏ ਤੇ 4 ਲੱਖ ਲੀਟਰ ਪਾਣੀ ਇੱਕ ਇਰੀਗੇਸ਼ਨ ਦਾ ਲੱਗਦਾ।
ਜੀ ਹੂੰ ਜੀ।
ਇੱਕ ਸਿੰਚਾਈ 4 ਲੱਖ ਲੀਟਰ ਦੀ ਹੁੰਦੀ ਹੈ ਤੇ ਜੇ ਆਪਾਂ ਉਹਨਾਂ ਨੂੰ ਮਲਟੀਪਲਾਈ ਕਰਨਾ ਸ਼ੁਰੂ ਕਰੀਏ ਤਾਂ ਉਹਦੇ ਵਿੱਚ ਪਾਣੀ ਦੂਜਾ ਵੀ ਜੋੜ ਲਈਏ ਤੇ ਜਿਹੜਾ ਕਿ ਆਪਾਂ ਇਸਤੇਮਾਲ ਕਰਦੇ ਹਾਂ ਪਨੀਰੀ ਉਗਾਉਣ ਵਾਸਤੇ ਜਾਂ ਕੱਦੂ ਵਾਸਤੇ ਉਹ ਕੱਦੂ ਵਾਲਾ ਪਾਣੀ ਵੀ ਇਸਤੇਮਾਲ ਜੋੜ ਦਈਏ ਤੇ ਪਤਾ ਲੱਗਦਾ 60 ਤੋਂ 65 ਲੱਖ ਲੀਟਰ ਪਾਣੀ ਲੱਗਦਾ।
ਹੂੰ ਹੂੰ
ਤੇ ਇਹਦਾ ਮਤਲਬ ਹੈ ਵੀ ਝੋਨਾ ਵੀ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਕਿ ਸਾਡਾ ਪਾਣੀ ਵੱਧ ਇਸਤੇਮਾਲ ਕਰ ਰਿਹਾ।
ਹੂੰ
ਫਿਰ ਆਪਾਂ ਜੇ ਇਹੋ ਜਿਹੀਆਂ ਫਸਲਾਂ ਲਾਉਣ ਲੱਗ ਜਾਈਏ ਜਿਹਦੀ ਕਿ ਮਿਆਦ ਜ਼ਿਆਦਾ ਹੋਵੇ, ਵੀ ਝੋਨੇ ਵਿੱਚ ਕੁਝ ਵੈਰਾਈਟੀਆਂ ਇਹੋ ਜਿਹੀਆਂ ਵੀ ਹੈ ਜਿਨ੍ਹਾਂ ਦੀ ਮਿਆਦ ਜ਼ਿਆਦਾ ਹੈ, ਤਾਂ ਮਿਆਦ ਜ਼ਿਆਦਾ ਹੋਏਗੀ ਤਾਂ ਪਾਣੀ ਵੀ ਵੱਧ ਲੱਗੇਗਾ।
ਹੂੰ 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 ਹੂੰ
ਤੇ ਆਪਾਂ ਨੇ ਇਹ ਵੀ ਦੇਖ ਲਈਏ ਵੀ ਜਦੋਂ ਪਾਣੀ ਵੱਧ ਕੱਢਾਂਗੇ, ਊਰਜਾ ਵੱਧ ਲੱਗੇਗੀ, ਤਾਂ ਖਰਚਾ ਵੀ ਵੱਧ ਆਏਗਾ, ਭਾਵੇਂ ਉਹ ਇੱਕ ਅੱਧਾ ਕੁਇੰਟਲ ਫਾਲਤੂ ਹੀ ਦੇ ਜਾਣ, ਪਰ ਤਾਂ ਵੀ ਆਪਾਂ ਦੇਖਾਂਗੇ ਵੀ ਆਪਾਂ ਨੁਕਸਾਨ 'ਚ ਹੀ ਰਵਾਂਗੇ ਜਦੋਂ ਆਪਾਂ ਵੱਧ ਮਿਆਦ ਵਾਲੀਆਂ ਫਸਲਾਂ ਲਾਵਾਂਗੇ।
ਹੂੰ ਹੂੰ ਜੀ।
ਤੇ ਇਹਦੇ ਵਿੱਚ ਮੇਰਾ ਇੱਕ ਹੋਰ ਵੀ ਮੰਨਣਾ ਵੀ ਜੇ ਆਪਾਂ ਆਪਣੀ ਖੇਤੀ ਦੇ ਤਰੀਕਿਆਂ ਦੇ ਵਿੱਚ, ਆਪਣੇ ਸਿੰਚਾਈ ਦੇ ਤਰੀਕਿਆਂ ਦੇ ਵਿੱਚ 30% ਪਾਣੀ ਵੀ, ਜਾਂ ਜਿਹਨੂੰ ਆਪਾਂ 20 BCM ਵੀ ਕਹਿੰਦੇ ਹਾਂ, ਉਹ ਵੀ ਸੇਵ ਕਰ ਲਈਏ, ਤਾਂ ਆਪਾਂ ਤਕਰੀਬਨ 6.5 BCM ਪਾਣੀ ਧਰਤੀ ਤੋਂ ਘੱਟ ਕੱਢਣਾ ਸ਼ੁਰੂ ਕਰ ਦਾਂਗੇ।
ਹੂੰ ਹੂੰ ਜੀ
ਤੇ ਜੇ ਆਪਾਂ 6.5 BCM ਪਾਣੀ ਘੱਟ ਕੱਢਣਾ ਸ਼ੁਰੂ ਕਰਤਾ, ਇਹਦਾ ਮਤਲਬ ਹੈ ਵੀ ਜਿਹੜਾ ਉਹ ਪਾਣੀ ਦਾ ਡਿੱਗਦਾ ਪੱਧਰ ਹੈ ਉਹ ਰਿਵਰਸ ਵੀ ਹੋ ਸਕਦਾ।
ਜੀ।
ਜਦੋਂ ਮੈਂ ਕਹਿੰਦਾ ਰਿਵਰਸ ਹੋ ਸਕਦਾ, ਮੈਂ ਕਹਿੰਦਾ ਵੀ ਉੱਤੇ ਆਉਣਾ ਸ਼ੁਰੂ ਹੋ ਜਾਏਗਾ, ਕਿਉਂਕਿ ਮੀਂਹ ਦੇ ਪਾਣੀ ਦਾ ਰੀਚਾਰਜ ਜਿਹੜਾ ਉਹ ਵੱਧ ਹੋ ਜਾਏਗਾ ਤੇ ਆਪਾਂ ਘੱਟ ਪਾਣੀ ਜ਼ਮੀਨ ਚੋਂ ਕੱਢਾਂਗੇ।
ਜੀ। ਖੇਤੀ ਮਾਹਿਰ ਹੋਣ ਦੇ ਨਾਤੇ ਤੁਸੀਂ ਇਹ ਸਾਰੀਆਂ ਤਕਨੀਕਾਂ ਨੂੰ ਕਿਸਾਨਾਂ ਦੇ ਖੇਤਾਂ ਦੇ ਵਿੱਚ ਲਾਗੂ ਕੀਤਾ। ਇਹ ਜਿਹੜੀਆਂ ਤਕਨੀਕਾਂ ਨੇ, ਇਹ ਕਿੰਨੀਆਂ ਕੁ ਕਿਫਾਇਤੀ ਨੇ, ਕੀ ਕੀ ਫਾਇਦਾ ਹੋ ਸਕਦਾ, ਇਹ ਤਕਨੀਕਾਂ ਕਿਹੜੀਆਂ ਨੇ?
ਝੋਨੇ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਕੀ ਕੀਤਾ, ਅਸੀਂ ਕਿਹਾ ਜੀ ਸਬ ਸੋਇਲ ਵਾਟਰ ਐਕਟ ਲੈ ਕੇ ਆਂਦਾ।
ਜੀ
ਉਹਦੇ ਵਿੱਚ 15 ਜੂਨ ਤੋਂ ਪਹਿਲਾਂ ਆਪਾਂ ਝੋਨਾ ਟਰਾਂਸਪਲਾਂਟ ਨਹੀਂ ਕਰ ਸਕਦੇ।
ਜੀ।
ਭਾਵ ਇਹ ਸੀਗਾ ਵੀ ਜਦੋਂ ਬਰਸਾਤਾਂ ਆਉਣ ਤੇ ਉਹਦੇ ਆਸ-ਪਾਸ ਹੀ ਆਪਣਾ ਜਿਹੜਾ ਝੋਨਾ ਲੱਗੇ, ਝੋਨਾ ਟਰਾਂਸਪਲਾਂਟ ਹੋਵੇ, ਤਾਂ ਉਹਦੇ ਨਾਲ ਕੀ ਹੋਏਗਾ ਵੀ ਬਰਸਾਤ ਦਾ ਪਾਣੀ ਜ਼ਿਆਦਾ ਲੱਗੇਗਾ ਤੇ ਆਪਾਂ ਜ਼ਮੀਨ ਚੋਂ ਪਾਣੀ ਘੱਟ ਕੱਢਾਂਗੇ।
ਜੀ।
ਦੂਜਾ ਇੱਕ ਯੂਨੀਵਰਸਿਟੀ ਨੇ ਹੋਰ ਟੈਕਨੀਕ ਦਿੱਤੀ ਹੋਈ ਹੈ, ਉਹ ਹੈ alternate wetting and drying.
ਜੀ।
Alternate wetting and drying ਦਾ ਮਤਲਬ ਹੈ ਵੀ ਜਦੋਂ ਖੇਤ ਦੇ ਵਿੱਚ ਪਾਣੀ ਸੁੱਕ ਜਾਵੇ, ਮੈਂ ਤਰੇੜਾਂ ਫੁੱਟਣ ਤੋਂ ਪਹਿਲਾਂ ਦੁਬਾਰਾ ਪਾਣੀ ਫੇਰ ਲਾਣਾ, ਤੇ ਉਹਦੇ ਨਾਲ ਵੀ ਤਕਰੀਬਨ 15 ਤੋਂ 20% ਪਾਣੀ ਦੀ ਬਚਤ ਹੁੰਦੀ ਹੈ।
ਜੀ। ਜੀ।
ਇੱਕ ਹੋਰ ਹੈ, ਯੂਨੀਵਰਸਿਟੀ ਸਿਫਾਰਿਸ਼ ਕਰਦੀ ਹੈ ਵੀ ਆਪਾਂ ਜਿਹੜੀ ਛੋਟੀ ਮਿਆਦ ਵਾਲੀਆਂ ਫਸਲਾਂ ਉਹਨਾਂ ਨੂੰ ਇਸ ਸਿਸਟਮ ਦੇ ਵਿੱਚ ਲਿਆ ਕੇ ਆਈਏ।
ਜੀ।
ਹੁਣ ਜਿਵੇਂ ਯੂਨੀਵਰਸਿਟੀ ਨੇ ਇੱਕ ਵੈਰਾਈਟੀ ਦਿੱਤੀ ਹੋਈ ਹੈ PR 126, ਜਿਹੜੀ ਕਿ ਲੇਟ ਲਾਉਣ ਤੇ ਵੀ ਓਨਾ ਹੀ ਝਾੜ ਦਿੰਦੀ ਹੈ ਤੇ ਝਾੜ 'ਚ ਕੋਈ ਫਰਕ ਨਹੀਂ ਆਉਂਦਾ, ਪਰ ਇਹ 90 ਤੋਂ 95 ਦਿਨਾਂ ਦੇ ਵਿੱਚ ਪੱਕ ਜਾਂਦੀ ਹੈ।
ਜੀ। ਜੀ। ਜੀ।
ਉੱਥੇ ਜਿਹੜੀਆਂ ਬਾਕੀ ਫਸਲਾਂ, ਬਾਕੀ ਵੈਰਾਈਟੀਆਂ, ਉਹ ਤਕਰੀਬਨ 140 ਦਿਨਾਂ 'ਚ ਪੱਕਦੀਆਂ।
ਜੀ।
ਇਹਦਾ ਮਤਲਬ ਜੇ ਇਹ ਲਾਵਾਂਗੇ ਤੇ ਆਪਣੇ ਪਾਣੀ ਦੀ ਬਚਤ ਹੋਏਗੀ।
ਜੀ।
ਇਸ ਤੋਂ ਇਲਾਵਾ ਆਪਾਂ ਗੱਲ ਕਰਦੇ ਹਾਂ ਵੀ ਆਪਾਂ ਤੁਪਕਾ ਸਿੰਚਾਈ ਸਿਸਟਮ, ਜਿਹੜਾ ਕਿ ਡ੍ਰਿਪ ਇਰੀਗੇਸ਼ਨ ਸਿਸਟਮ ਜਾਂ ਫਵਾਰਾ ਸਿੰਚਾਈ ਸਿਸਟਮ ਕਹਿ ਦਿੰਦੇ ਹਾਂ, ਉਹਦੇ ਵਿੱਚ ਵੀ ਪਾਣੀ ਦੀ ਬਚਤ ਹੁੰਦੀ ਹੈ।
ਹੂੰ ਜੀ।
ਆਪਾਂ ਦੇਖਿਆ ਵੀ ਨਾਰਮਲ ਦੇ ਵਿੱਚ ਆਪਾਂ ਜੇ ਪਾਣੀ ਲਾਉਂਦੇ ਹਾਂ, ਆਪਾਂ ਫਲੱਡ ਇਰੀਗੇਸ਼ਨ ਨਾਲ ਪਾਣੀ ਲਾਉਂਦੇ ਹਾਂ, ਜਿਹਦੀ ਕਿ ਐਫੀਸ਼ੀਐਂਸੀ 30 ਤੋਂ 40% ਹੁੰਦੀ ਹੈ।
ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਆ ਡ੍ਰਿਪ ਇਰੀਗੇਸ਼ਨ ਦੀ। ਖੇਤੀ ਦੇ ਵਿੱਚ ਬਹੁਤ ਸਾਰੀ ਰਿਸਰਚ ਹੋਈ ਆ, ਨਵੀਆਂ ਤਕਨੀਕਾਂ ਤੁਸੀਂ ਕਿਸਾਨਾਂ ਨੂੰ ਦਿੱਤੀਆਂ।
ਮਸ਼ੀਨੀਕਰਨ ਬਹੁਤ ਜ਼ਿਆਦਾ ਹੋਇਆ, ਪਰ ਜਦੋਂ ਪਾਣੀ ਦੀ ਗੱਲ ਆਉਂਦੀ ਹੈ, ਪਾਣੀ ਤੇ ਅਸੀਂ ਥੋੜ੍ਹਾ ਜਿਹਾ ਪਿੱਛੇ ਹਟ ਜਾਂਦੇ, ਕਹਿੰਦੇ ਜੀ ਪਾਣੀ ਤਾਂ ਖੁੱਲ੍ਹਾ ਹੀ ਲਾਵਾਂਗੇ। ਪਰ ਖੇਤੀ ਦੇ ਵਿੱਚ ਜਿਹੜੀ ਡਰਿਪ ਇਰੀਗੇਸ਼ਨ ਦੀ ਅੱਜ ਲੋੜ ਹੈ ਕਿ ਡਰਿਪ ਇਰੀਗੇਸ਼ਨ ਨੂੰ ਕਿਸਾਨ ਅਪਣਾ ਰਹੇ ਨੇ, ਸਵਾਲ ਇਹ ਹੈ ਕਿ ਕਿਹੜੀਆਂ-ਕਿਹੜੀਆਂ ਫਸਲਾਂ ਤੇ ਕਿਹੜਾ ਸਿਸਟਮ ਲੱਗਣਾ ਤੇ ਯੂਨੀਵਰਸਿਟੀ ਵੱਲੋਂ ਕੀ ਸਿਫਾਰਿਸ਼ ਹੈ?
ਯੂਨੀਵਰਸਿਟੀ ਨੇ ਤਕਰੀਬਨ ਇਸ ਟਾਈਮ ਸਾਰੀਆਂ ਫਸਲਾਂ 'ਤੇ, ਆਪਾਂ ਗੱਲ ਕਰੀਏ ਸਬਜ਼ੀਆਂ, ਫੁੱਲਾਂ 'ਤੇ, ਆਪਣੇ ਮੱਕੀ 'ਤੇ, ਕਣਕ 'ਤੇ ਅਤੇ ਜਿਹੜੇ ਫਲਾਂ 'ਤੇ, ਇਹਨਾਂ ਸਾਰਿਆਂ 'ਤੇ ਸਿਫਾਰਸ਼ਾਂ ਦਿੱਤੀਆਂ ਹੋਈਆਂ।
ਜੀ ਜੀ ਹੂੰ ਹੂੰ ਹੂੰ
ਤਕਰੀਬਨ 28 ਤੋਂ 29 ਫਸਲਾਂ ਇਹੋ ਜਿਹੀਆਂ ਜਿਹਦੇ 'ਤੇ ਯੂਨੀਵਰਸਿਟੀ ਨੇ ਡਰਿਪ ਇਰੀਗੇਸ਼ਨ ਦੀ ਸਿਫਾਰਸ਼ਾਂ ਆਪਣੀ ਸਿਫਾਰਸ਼ਾਂ ਵਾਲੀ ਕਿਤਾਬ 'ਚ ਦਿੱਤੀਆਂ ਹੋਈਆਂ।
ਹੂੰ ਹੂੰ ਜੀ।
ਹੁਣ ਜਦੋਂ ਆਪਾਂ ਗੱਲ ਕਰਦੇ ਹਾਂ ਡਰਿਪ ਇਰੀਗੇਸ਼ਨ ਦੀ, ਤਾਂ ਆਪਾਂ ਕਹਿੰਦੇ ਹਾਂ 90% ਐਫੀਸ਼ੀਐਂਸੀ ਹੁੰਦੀ ਹੈ, ਮੈਂ ਉਹਦੀ ਕਾਰਜ ਕੁਸ਼ਲਤਾ ਜਿਹੜੀ ਹੈ 90% ਹੁੰਦੀ ਹੈ, ਜਦ ਕਿ ਜਿਹੜਾ ਫਲੱਡ ਇਰੀਗੇਸ਼ਨ ਹੈ, ਜਿਹੜਾ ਕਿ ਆਪਾਂ ਖੁੱਲ੍ਹਾ ਪਾਣੀ ਲਾਉਂਦੇ ਹਾਂ, ਉਹਦੇ ਵਿੱਚ ਜਿਹੜੀ ਐਫੀਸ਼ੀਐਂਸੀ ਉਹ 30 ਤੋਂ 40% ਹੈ।
ਹੂੰ ਹੂੰ ਹੂੰ
ਜੇ ਉਹ 30 ਤੋਂ 40% ਉਹਦੀ ਐਫੀਸ਼ੀਐਂਸੀ ਹੈ, ਤੇ ਇਹਦਾ ਮਤਲਬ ਹੈ ਇਹ ਨਹੀਂ ਹੈ ਵੀ ਬੂਟੇ ਨੂੰ ਦੀ ਡਿਮਾਂਡ ਘੱਟ ਗਈ। ਬੂਟੇ ਦੀ ਡਿਮਾਂਡ ਤਾਂ ਜੇ ਆਪਾਂ ਮੰਨ ਕੇ ਚੱਲੀਏ 4 ਲੀਟਰ ਸੀਗੀ, ਤੇ ਜੇ ਆਪਾਂ ਉਹਨੂੰ ਡਰਿਪ ਨਾਲ ਪਾਣੀ ਲਾਉਂਦੇ ਹਾਂ ਤਾਂ ਉਹ 4.5 ਲੀਟਰ ਲਾ ਕੇ ਹੀ ਪੂਰੀ ਕਰ ਦਿੰਦੇ ਹਾਂ। ਤੇ ਜੇ ਆਪਾਂ ਉਹਦੀ ਡਿਮਾਂਡ ਖੁੱਲ੍ਹੇ ਪਾਣੀ ਨਾਲ ਕਰਦੇ ਹਾਂ ਤਾਂ ਘੱਟੋ ਘੱਟ 13 ਲੀਟਰ ਪਾਣੀ ਲੱਗੇਗਾ।
ਜੀ
ਇਹਦਾ ਮਤਲਬ ਹੈ 9 ਲੀਟਰ ਪਾਣੀ ਜਿਹੜਾ ਸਿਸਟਮ ਇਨਐਫੀਸ਼ੀਐਂਟ ਹੋਣ ਕਰਕੇ, ਸਿਸਟਮ ਦੀ ਕਾਰਜ ਕੁਸ਼ਲਤਾ ਘੱਟ ਹੋਣ ਕਰਕੇ ਉਹ ਪਾਣੀ ਠੀਕ ਟਾਈਮ 'ਤੇ ਨਹੀਂ, ਉਹ ਠੀਕ ਤਰ੍ਹਾਂ ਨਹੀਂ ਲੱਗ ਰਿਹਾ ਤੇ ਵੇਸਟੇਜ ਜ਼ਿਆਦਾ ਹੋ ਰਹੀ ਹੈ।
ਜੀ।
ਜੇ ਡਰਿਪ ਇਰੀਗੇਸ਼ਨ ਦੇ ਵਿੱਚ ਇੱਕ ਹੋਰ ਦੇਖਿਆ ਵੀ ਤੁਸੀਂ ਦੇਖੋਗੇ ਵੀ ਜੇ ਪਾਣੀ ਉੱਥੇ ਲੱਗਦਾ ਜਿੱਥੇ ਲੋੜ ਹੈ, ਤਾਂ ਇਹਦਾ ਮਤਲਬ ਹੈ ਉਹਦੇ ਵਿੱਚ ਜਿਹੜੇ ਨਦੀਨ ਹੈ ਉਹ ਵੀ ਘੱਟ ਹੋਣਗੇ। ਪਾਣੀ ਉੱਥੇ ਲੱਗ ਰਿਹਾ ਜਿੱਥੇ ਲੋੜ ਹੈ, ਤਾਂ ਇਹਦਾ ਮਤਲਬ ਪਾਣੀ ਦੀ ਬਚਤ ਵੀ ਹੋਏਗੀ।
ਜੀ।
ਤੇ ਪਾਣੀ ਕਿਉਂਕਿ ਬਰਾਬਰ ਇਮਦਾਦ 'ਚ ਲੱਗ ਰਿਹਾ, ਬੈਟਰ ਉਹਦੀ ਆਪਾਂ ਕਹਿੰਦੇ ਉਹਦਾ ਸੁਚੱਜਾ ਪ੍ਰਬੰਧ ਹੁੰਦਾ, ਤਾਂ ਉਹਦੇ 'ਚ ਝਾੜ 'ਚ ਵੀ ਵਾਧਾ ਹੁੰਦਾ।
ਝਾੜ 'ਚ ਵਾਧਾ ਹੁੰਦਾ, ਪਰ ਡਾਕਟਰ ਸਾਹਿਬ ਇਹ ਗੱਲ ਥੋੜ੍ਹੀ ਅਜੀਬ ਲੱਗ ਰਹੀ ਕਿ ਘੱਟ ਪਾਣੀ ਨਾਲ ਝਾੜ ਕਿਵੇਂ ਵੱਧਦਾ?
ਵੀ ਆਪਾਂ ਜਦੋਂ ਖੁੱਲ੍ਹਾ ਪਾਣੀ ਲਾਉਂਦੇ ਹਾਂ ਤਾਂ ਘੱਟੋ ਘੱਟ ਦੋ ਇਰੀਗੇਸ਼ਨਾਂ ਵਿੱਚ ਆਪਾਂ ਕਹਿੰਦੇ ਹਾਂ 8 ਤੋਂ 10 ਦਿਨ ਦਾ ਫਾਸਲਾ ਮੌਸਮ 'ਤੇ ਡਿਪੈਂਡ ਕਰਦਾ। ਉਹਦੇ ਵਿੱਚ ਕੀ ਹੁੰਦਾ, ਜਦੋਂ ਪਹਿਲਾ ਪਾਣੀ ਲਾਉਂਦੇ ਹਾਂ ਤਾਂ ਉਹਦੇ 'ਚ ਉਹਦੇ ਮਸਾਮ ਜਿਹੜੇ ਨੇ ਪੂਰੇ ਭਰ ਜਾਂਦੇ ਨੇ, ਤੇ ਕਹਿਣ ਦਾ ਮਤਲਬ ਹੈ ਕ੍ਰੌਪ ਜਿਹੜੀ ਹੈ ਸਟ੍ਰੈਸ ਥੱਲੇ ਚਲੇ ਜਾਂਦੀ ਹੈ, ਜਾਂ ਆਪਾਂ ਕਹਿ ਲਈਏ ਉਹਨੂੰ ਅਫਾਰਾ ਹੋ ਜਾਂਦਾ।
ਹੂੰ ਹੂੰ
ਤੇ ਜਦੋਂ ਅਗਲੇ ਪਾਣੀ ਲਾਉਣ ਦੀ ਵਾਰੀ ਆਉਂਦੀ ਹੈ ਤਾਂ ਉਦੋਂ ਆਪਾਂ ਕਹਿੰਦੇ ਹਾਂ ਕ੍ਰੌਪ ਜਿਹੜੀ ਹੈ, ਜਿਹੜੀ ਫਸਲ ਹੈ, ਉਹਨੂੰ ਅਫਾਰਾ ਨਹੀਂ, ਉਹ ਸੋਕੇ ਵੱਲ ਜਾ ਰਹੀ ਹੁੰਦੀ ਹੈ।
ਹੂੰ
ਇਹਦਾ ਮਤਲਬ ਹੈ ਉਹ ਇੱਕ ਵਾਰੀ ਅਫਾਰੇ ਵੱਲ ਤੇ ਇੱਕ ਵਾਰੀ ਸੋਕੇ ਵੱਲ।
ਹੂੰ
ਹੁਣ ਜਦੋਂ ਅਫਾਰਾ ਦਾ ਸੋਕਾ ਚੱਲੇਗਾ ਤਾਂ ਫਸਲ ਆਪਣੀ ਜਿਹੜੀ ਪੋਟੈਂਸ਼ੀਅਲ ਝਾੜ ਹੈ ਉਹ ਨਹੀਂ ਦੇ ਪਾਏਗੀ।
ਹੂੰ
ਪਰ ਜਦੋਂ ਆਪਾਂ ਡਰਿਪ ਨਾਲ ਲਾਉਂਦੇ ਹਾਂ ਤੇ ਆਪਾਂ ਜੇ ਕਹੀਏ 1 ਲੀਟਰ ਪਾਣੀ ਵੀ ਲਾਉਣਾ ਤੇ ਆਪਾਂ 1 ਲੀਟਰ ਪਾਣੀ ਵੀ ਬੂਟੇ ਨੂੰ ਲਾ ਸਕਦੇ ਹਾਂ। ਇਹਦੇ ਨਾਲ ਦੀ ਨਾਲ ਹੀ ਆਪਾਂ ਜਿਹੜੀ ਖਾਦ ਹੈ ਉਹ ਵੀ ਪਾਣੀ 'ਚ ਘੋਲ ਕੇ ਪਾ ਸਕਦੇ ਹਾਂ।
ਹੂੰ। ਸੋ ਡਾਕਟਰ ਸਾਹਿਬ, ਤੁਸੀਂ ਸਾਡੇ ਕਿਸਾਨ ਵੀਰਾਂ ਨੂੰ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਅੱਜ ਦਿੱਤੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਪਹਿਲਾਂ ਖੇਤਾਂ ਵਿੱਚ ਸਿੰਚਾਈ ਦਾ ਕੰਮ ਮੀਂਹ ਦੇ ਪਾਣੀ ਨਾਲ ਹੁੰਦਾ ਸੀ, ਬਾਅਦ ਵਿੱਚ ਹੋਰ ਸੁਵਿਧਾਵਾਂ ਵਧਦੀਆਂ ਗਈਆਂ। ਜੇ ਮੀਂਹ ਦੇ ਪਾਣੀ ਦੀ ਗੱਲ ਕਰੀਏ ਜਾਂ ਧਰਤੀ ਹੇਠਲੇ ਪਾਣੀ ਦੀ ਗੱਲ ਕਰੀਏ ਤਾਂ ਧਰਤੀ ਹੇਠਲੇ ਪਾਣੀ ਦਾ ਪੱਧਰ ਬਹੁਤ ਹੀ ਨੀਵਾਂ ਹੋ ਗਿਆ। ਇਸੇ ਵਿਸ਼ੇ ਤੇ ਗੱਲਬਾਤ ਕਰਨਗੇ ਡਾਕਟਰ ਤ੍ਰਿਪਤ ਕੁਮਾਰ ਜੀ, ਜੋ ਕਿ ਬਾਗਬਾਨੀ ਵਿਕਾਸ ਅਫਸਰ ਨੇ Centre of Excellence for Vegetables, ਜੋ ਕਿ ਕਰਤਾਰਪੁਰ ਵਿੱਚ ਹੈ, ਤੇ ਇਹਨਾਂ ਨਾਲ ਗੱਲਬਾਤ ਕੀਤੀ ਇੰਜੀਨੀਅਰ ਲੁਪਿੰਦਰ ਕੁਮਾਰ ਜੀ ਨੇ। ਆਓ ਫਿਰ ਉਹਨਾਂ ਦੀ ਗੱਲਬਾਤ ਦੇਖਦੇ ਹਾਂ।
ਜਿਹੜੀਆਂ ਵੀ ਤਕਨੀਕਾਂ ਮਾਹਿਰਾਂ ਦੇ ਵੱਲੋਂ ਸਿਫਾਰਿਸ਼ ਕੀਤੀਆਂ ਜਾਂਦੀਆਂ, ਉਹਨਾਂ ਦੇ ਬਾਰੇ ਅਕਸਰ ਕਿਸਾਨ ਵੀਰਾਂ ਦਾ ਇਹ ਸਵਾਲ ਹੁੰਦਾ ਹੈ ਕਿ ਕੀ ਉਹ ਜਿਹੜੀਆਂ ਤਕਨੀਕਾਂ ਨੇ ਸਰਕਾਰੀ ਪੱਧਰ ਤੇ ਜਾਂ ਕਿਸੇ ਫਾਰਮ ਤੇ ਉਹਨਾਂ ਦਾ ਟਰਾਇਲ ਹੋਇਆ, ਅਗਰ ਉਹ ਟਰਾਇਲ ਹੋਇਆ ਤਾਂ ਉਹ ਸਕੀਮ ਦੇ ਵਿੱਚ ਕੀ ਕੀ ਮੁਸ਼ਕਲਾਂ ਆਈਆਂ ਨੇ ਤੇ ਉਹਦੇ ਵਿੱਚ ਕਿੰਨਾ ਕੁ ਲਾਹੇਵੰਦ ਜਿਹੜਾ ਆ ਝਾੜ ਜਿਹੜਾ ਕਿਸਾਨ ਵੀਰਾਂ ਨੂੰ ਮਿਲ ਰਿਹਾ ਤੇ ਕਿੰਨੇ ਕੁ ਉਸ ਇਹਦੇ ਫਾਇਦੇ ਨੇ। Centre of Excellence for Vegetables, ਜੋ ਕਿ ਬਲਾਕ ਕਰਤਾਰਪੁਰ, ਜ਼ਿਲ੍ਹਾ ਜਲੰਧਰ ਦੇ ਵਿੱਚ ਹੈ, ਇਸ ਸੈਂਟਰ ਦੇ ਵਿੱਚ ਕੀ ਕੀ ਸੇਵਾਵਾਂ ਜਿਹੜੀਆਂ ਕਿਸਾਨ ਵੀਰਾਂ ਨੂੰ ਦਿੱਤੀਆਂ ਜਾ ਰਹੀਆਂ, ਵਿਭਾਗ ਦੇ ਕੀ ਕੀ ਉਪਰਾਲੇ ਨੇ, ਇਸ ਵਿਸ਼ੇ ਤੇ ਜਾਣਕਾਰੀ ਦੇਣ ਲਈ ਮੇਰੇ ਨਾਲ ਖੜੇ ਨੇ ਡਾਕਟਰ ਤ੍ਰਿਪਤ ਕੁਮਾਰ ਜੀ, ਜੋ ਕਿ ਬਾਗਬਾਨੀ ਵਿਕਾਸ ਅਫਸਰ ਨੇ ਔਰ ਇਸੇ ਸੈਂਟਰ ਤੇ ਪੋਸਟਡ ਨੇ। ਸੋ ਡਾਕਟਰ ਸਾਹਿਬ, ਇਸ ਸੈਂਟਰ ਦੇ ਬਾਰੇ ਸਭ ਤੋਂ ਪਹਿਲਾਂ ਸਾਡੇ ਕਿਸਾਨ ਵੀਰਾਂ ਨੂੰ ਦੱਸੋ ਵੀ ਕੀ ਭੂਮਿਕਾ ਇਹਦੀ ਕਿਸਾਨਾਂ ਨੂੰ ਜਾਣਕਾਰੀ ਦੇਣ ਦੇ ਲਈ।
ਇਹ ਸੈਂਟਰ ਜਿਹੜਾ ਸੀ ਇੰਡੋ ਇਜ਼ਰਾਈਲ ਪ੍ਰੋਜੈਕਟ ਦੇ ਤਹਿਤ ਬਣਿਆ ਜੀ। ਇਹ ਸਾਲ 2013 ਵਿੱਚ ਐਸਟੈਬਲਿਸ਼ ਹੋ ਚੁੱਕਾ ਸੀਗਾ ਜੀ। ਹੁਣ ਤੱਕ ਇਹ ਸੈਂਟਰ ਤੇ ਜਿਹੜੀਆਂ ਸੁਵਿਧਾਵਾਂ ਅਸੀਂ ਦੇ ਚੁੱਕੇ ਹਾਂ ਜੀ ਕਿ ਅਸੀਂ ਲਗਭਗ ਕੋਈ 2.25 ਕਰੋੜ ਇੱਥੋਂ ਪਨੀਰੀਆਂ ਤਿਆਰ ਕਰਕੇ ਕਿਸਾਨਾਂ ਨੂੰ ਮੁਹੱਈਆ ਕਰਾ ਚੁੱਕੇ ਹਾਂ। ਇਹ ਸੈਂਟਰ ਬਣਾਉਣ ਦਾ ਮੁੱਖ ਉਦੇਸ਼ ਸੀਗਾ ਜੀ ਕਿ ਜਿਹੜੀ ਪ੍ਰੋਟੈਕਟਡ ਕਲਟੀਵੇਸ਼ਨ ਆ, ਕਿ ਸਬਜ਼ੀਆਂ ਦੀ ਸੁਰੱਖਿਅਤ ਕਾਸ਼ਤ ਕੀਤੀ ਜਾਵੇ, ਕਿ ਖੁੱਲ੍ਹੇ ਖੇਤਾਂ ਵਿੱਚ ਜੇ ਸਬਜ਼ੀਆਂ ਲਾਉਂਦਾ ਫਾਰਮਰ ਤੇ ਉਹਨੂੰ ਉਨੀ ਇਨਕਮ ਨਹੀਂ ਹੁੰਦੀ ਜਿੰਨੀ ਪ੍ਰੋਟੈਕਟਡ ਕਲਟੀਵੇਸ਼ਨ, ਮਤਲਬ ਸੁਰੱਖਿਅਤ ਕੀਤੀ ਜਾਵੇ, ਪੋਲੀ ਹਾਊਸ ਜਾਂ ਨੈਟ ਹਾਊਸ ਵਿੱਚ ਆਪਾਂ ਸਬਜ਼ੀ ਲਾਈ ਜਾਵੇ ਤਾਂ ਉਹਦੇ ਵਿੱਚ ਬਾਹਰ ਨਾਲੋਂ 5-6 ਗੁਣਾ ਜ਼ਿਆਦਾ ਝਾੜ ਪ੍ਰਾਪਤ ਹੋ ਜਾਂਦਾ ਹੈ ਹੁਣ ਇਹ ਸੈਂਟਰ ਜਿਹੜਾ ਹੈ ਜੀ, ਇਹ ਸੈਂਟਰ ਸਾਡਾ ਸਾਰਾ ਹੀ 15 ਏਕੜ ਦਾ ਰਕਬਾ ਇਹਦਾ।
ਜੀ।
ਇਹ 'ਚ ਸਾਡੇ ਕੋਲ ਪੋਲੀ ਹਾਊਸਿਸ ਆ, ਨੈਟ ਹਾਊਸਿਸ ਆ, ਤੇ ਈਵਨ ਜੇ ਖੁੱਲ੍ਹੇ ਖੇਤਾਂ 'ਚ ਵੀ ਅਸੀਂ ਸਬਜ਼ੀ ਲਾਉਂਦੇ ਆ, ਉਹ ਸਾਰੀ ਅਸੀਂ ਤੁਪਕਾ ਸਿੰਚਾਈ ਦੇ ਤਹਿਤ ਹੀ ਲਾਉਂਦੇ ਆ ਜਿੰਨੀ ਵੀ ਇੱਥੇ ਇਹਨਾਂ ਨੂੰ ਕੋਈ ਪਲਾਂਟ ਨੂੰ ਖੁਰਾਕ ਚਾਹੀਦੀ ਆ, ਕੋਈ ਵੀ ਫਸਲ ਆ, ਉਹ ਖੁਰਾਕ ਅਸੀਂ ਡਰਿਪ ਇਰੀਗੇਸ਼ਨ ਰਾਹੀਂ ਆਪਣੇ ਬੂਟਿਆਂ ਨੂੰ ਮੁਹੱਈਆ ਕਰਾਉਂਦੇ ਆ।
ਜੀ।
ਹੁਣ ਜਿਉਂ ਦਾ ਸੈਂਟਰ ਬਣਿਆ, ਅਸੀਂ ਇੱਥੇ ਹਰੇਕ ਫਸਲ ਦੇ ਜਿਹੜੀ ਵੀ ਮਤਲਬ ਪੋਲੀ ਹਾਊਸ ਦੇ ਵਿੱਚ ਲੱਗਦੀ ਹੈ, ਜਿਵੇਂ ਰੰਗਦਾਰ ਸ਼ਿਮਲਾ ਮਿਰਚ ਹੋ ਗਈ, ਸੀਡਲੈਸ ਖੀਰਾ ਹੋ ਗਿਆ, ਟਮਾਟਰ ਹੋ ਗਿਆ, ਜਿੰਨੀਆਂ ਵੀ ਸਬਜ਼ੀਆਂ ਇਹ ਹੈਗੀਆਂ, ਇਹਨਾਂ ਦੇ ਅਸੀਂ ਫਰਟੀਗੇਸ਼ਨ ਸ਼ਡਿਊਲ ਅਸੀਂ ਡਿਵੈਲਪ ਕਰ ਲਿਆ ਤੇ ਉਹ ਅਸੀਂ ਕਿਸਾਨਾਂ ਨੂੰ ਦੱਸਦੇ ਹੁੰਦੇ ਹਾਂ।
ਹੁਣ ਇਹ ਦੱਸੋ ਕਿ ਇੱਥੇ ਕਿਹੜੀਆਂ-ਕਿਹੜੀਆਂ ਸਬਜ਼ੀਆਂ ਦੀ ਕਾਸ਼ਤ ਹੋ ਰਹੀ ਹੈ, ਕਿਸ-ਕਿਸ ਤਕਨੀਕ ਨੂੰ ਇੱਥੇ ਅਪਣਾਇਆ, ਪੋਲੀ ਹਾਊਸ ਵਿੱਚ ਕਿੰਨਾ ਹੈ, ਨੈਟ ਹਾਊਸ ਵਿੱਚ ਕਿੰਨਾ ਹੈ ਤੇ ਬਾਕੀ ਓਪਨ ਦੇ ਵਿੱਚ ਕਿੰਨਾ ਹੈ?
ਇਹ ਸਾਡੇ ਕੋਲ ਜੀ ਇੱਥੇ ਜਿਹੜੇ ਪੋਲੀ ਹਾਊਸ ਆ, ਉਹ 3 ਪੋਲੀ ਹਾਊਸ ਆ ਅੱਧੇ ਅੱਧੇ ਏਕੜ ਦੇ।
ਜੀ।
ਇਹ ਪੋਲੀ ਹਾਊਸ ਤੇ 8 ਸਾਡੇ ਕੋਲ ਹੈਗੀਆਂ ਛੋਟੀਆਂ ਵਾਕਿੰਗ ਟਨਲਸ, ਉਹ ਇੱਕ ਇੱਕ ਕਨਾਲ ਦੀਆਂ, ਤੇ 5 ਸਾਡੇ ਕੋਲ ਨੈਟ ਹਾਊਸ ਆ ਜੀ, ਇੱਕ ਇੱਕ ਕਨਾਲ ਦੇ।
ਜੀ। ਜੀ। ਜੀ।
ਹੁਣ ਇਹਨਾਂ ਵਿੱਚ ਜਿਹੜੀਆਂ ਮੇਨ ਮੁੱਖ ਸਬਜ਼ੀਆਂ ਲੱਗਦੀਆਂ ਕਹਿ ਲਈਏ ਵੀ ਉਹ ਸੀਡਲੈਸ ਖੀਰਾ, ਟਮਾਟਰ, ਸ਼ਿਮਲਾ ਮਿਰਚ, ਇਹ ਤਿੰਨ ਤਾਂ ਮੇਨ ਹੈਗੀਆਂ ਆ। ਇਸ ਤੋਂ ਇਲਾਵਾ ਅਸੀਂ ਜਿਹੜੀਆਂ ਇੱਥੇ ਹੋਰ ਟੈਸਟ ਕੀਤੀਆਂ ਸੀਗੀਆਂ ਜੀ ਕਿ ਖੁੱਲ੍ਹੇ ਖੇਤਾਂ 'ਚ ਆਪਾਂ ਦੇਖਿਆ ਕਿ ਜਿਹੜਾ ਬੈਂਗਣ ਆ ਉਹ ਜ਼ਿਆਦਾ ਉੱਤੇ ਕੀੜੇ ਮਕੌੜੇ ਦਾ ਹਮਲਾ ਹੁੰਦਾ ਆ। ਜੇ ਅਸੀਂ ਨੈਟ ਹਾਊਸ 'ਚ ਬੈਂਗਣ ਵੀ ਲਾ ਲਈਏ ਤਾਂ ਉਹ ਇੱਕ ਤਾਂ ਕੀੜੇ ਤੋਂ ਬਚਿਆ ਰਹਿੰਦਾ, ਦੂਜਾ ਉੱਤੇ ਜਿਹੜਾ ਪੈਸਟੀਸਾਈਡ ਇੰਨਾ ਵਰਤਣਾ ਪੈਂਦਾ ਉਹ ਸਿੱਧਾ ਹੀ ਉਹ ਤੋਂ ਬਚਤ ਹੋ ਜਾਂਦੀ ਆ। ਇਸ ਤੋਂ ਇਲਾਵਾ ਅਸੀਂ ਆਫ ਸੀਜ਼ਨ ਇੱਥੇ ਜਿੱਦਾਂ ਖਰਬੂਜਾ ਜਾਂ ਤਰਬੂਜ ਉਹ ਵੀ ਅਸੀਂ ਟਰਾਈ ਕੀਤਾ ਸੀਗਾ ਤੇ ਉਹ ਵੀ ਇੱਕ ਫਸਲ ਸਕਸੈਸਫੁਲ ਆ, ਵੀ ਇੱਕ ਕਿਸਾਨ ਨੂੰ ਉਹ ਵੀ ਇੱਕ ਅਸੀਂ ਕਹਿ ਸਕਦੇ ਵੀ ਉਹ ਆਪਣੇ ਇਹ ਵੀ ਫਸਲ ਆਪਣੇ ਪੋਲੀ ਹਾਊਸ ਜਾਂ ਨੈਟ ਹਾਊਸ ਵਿੱਚ ਲਾ ਸਕਦਾ ਆ।
ਇੱਕ ਡਾਕਟਰ ਸਾਹਿਬ, ਆਪਾਂ ਖੇਤੀ ਕਰਦੇ ਹਾਂ ਓਪਨ ਦੇ ਵਿੱਚ, ਖੁੱਲ੍ਹੇ ਦੇ ਵਿੱਚ, ਖੁੱਲ੍ਹੇ ਆਸਮਾਨ ਵਿੱਚ ਖੇਤੀ ਕਰਨ ਤੇ ਪੋਲੀ ਹਾਊਸ ਦੇ ਵਿੱਚ ਖੇਤੀ ਕਰਨ ਦਾ ਕੀ ਕੀ ਚੈਲੰਜ ਕੀ ਹੈ?
ਖੁੱਲ੍ਹੇ ਖੇਤਾਂ 'ਚ ਜਿਹੜਾ ਚੈਲੰਜ ਮੇਨ ਤਾਂ ਇਹੀ ਹੈ ਕਿ ਇੱਕ ਤਾਂ ਜਿਹੜਾ ਵਾਤਾਵਰਨ ਹੈ, ਜਿੱਦਾਂ ਆਪਾਂ ਦੇਖਦੇ ਹਾਂ ਕਿ ਉਹ ਬਦਲਦਾ ਰਹਿੰਦਾ ਆ, ਬਾਰਿਸ਼ਾਂ ਆ ਗਈਆਂ ਤਾਂ ਸਾਡੀ ਫਸਲ ਖਰਾਬ ਹੋ ਜਾਂਦੀ ਆ। ਜੇ ਅਸੀਂ ਇਹਨੂੰ ਹੀ ਆਪਣੀ ਜਿਹੜੀ ਫਸਲ ਆ ਜਿਹੜੀ ਪੋਲੀ ਹਾਊਸ ਦੇ ਵਿੱਚ ਲੱਗ ਜਾਵੇ, ਮੰਨ ਲਓ ਸ਼ਿਮਲਾ ਮਿਰਚੀ ਆ, ਹਰੀ ਸ਼ਿਮਲਾ ਮਿਰਚ ਖੁੱਲ੍ਹੇ ਖੇਤ 'ਚ ਲੱਗਦੀ ਆ, ਇਨਡੋਰ ਵੀ ਲੱਗ ਜਾਂਦੀ ਆ, ਪਰ ਜੇ ਰੰਗਦਾਰ ਦੀ ਗੱਲ ਕਰੀਏ ਲਾਲ ਤੇ ਪੀਲੀ ਸ਼ਿਮਲਾ ਮਿਰਚ ਉਹ ਸਿਰਫ ਪੋਲੀ ਹਾਊਸ ਵਿੱਚ ਹੀ ਲੱਗੂਗੀ। ਜੇ ਆਪਾਂ ਇਹਨੂੰ ਪ੍ਰੋਟੈਕਟਡ ਲਾ ਲਈਏ, ਇੱਕ ਤਾਂ ਇਹ ਕੀੜੇ ਮਕੌੜੇ ਤੋਂ ਬਚੂਗੀ, ਦੂਜਾ ਇਹ ਜਿਹੜੀਆਂ ਆਪਣੇ ਬਾਰਿਸ਼ਾਂ ਹੁੰਦੀਆਂ ਉਹ ਤੋਂ ਵੀ ਬਚਾਅ ਹੋ ਜਾਂਦਾ ਆ। ਇਹਦੇ ਵਿੱਚ ਜੇ ਇਨਡੋਰ ਆਪਾਂ ਕਹਿ ਲਈਏ ਕਿ ਪੋਲੀ ਹਾਊਸ ਵਿੱਚ ਲਾਈਏ ਤਾਂ ਉਹਦੇ ਵਿੱਚ ਜਿਹੜਾ ਆਪਾਂ ਕਹਿੰਦੇ ਗ੍ਰੀਨ ਹਾਊਸ ਇਫੈਕਟ ਆ, ਗ੍ਰੀਨ ਹਾਊਸ ਇਫੈਕਟ ਆਪਾਂ ਪੈਦਾ ਕਰਕੇ ਉੱਥੇ ਬਾਹਰ ਨਾਲੋਂ 5-6 ਗੁਣਾ ਜ਼ਿਆਦਾ ਝਾੜ ਲੈ ਸਕਦੇ।
ਕਿਸ ਤਰ੍ਹਾਂ ਦੀਆਂ ਟ੍ਰੇਨਿੰਗਸ ਜਿਹੜੀਆਂ ਤੁਹਾਡੇ ਇਸ ਆਪਣੇ ਸੈਂਟਰ ਦੇ ਵੱਲੋਂ ਕਿਸਾਨਾਂ ਨੂੰ ਦਿੱਤੀਆਂ ਜਾਂਦੀਆਂ?
ਇਹ ਸੈਂਟਰ 'ਤੇ ਅਸੀਂ ਕਿਸਾਨਾਂ ਨੂੰ 3 ਦਿਨ ਦਾ ਟ੍ਰੇਨਿੰਗ ਪ੍ਰੋਗਰਾਮ ਰੱਖਿਆ ਇੱਥੇ, ਉਹ ਹਰੇਕ ਮਹੀਨੇ ਅਸੀਂ ਇੱਥੇ ਟ੍ਰੇਨਿੰਗ ਦਿੰਦੇ ਹਾਂ ਜੀ ਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਡੇ ਕੋਲ ਕਿਸਾਨ ਆਉਂਦੇ ਆ। ਉਹਨਾਂ ਦਾ ਅਸੀਂ ਇੱਥੇ ਇੱਕ ਸਿਸਟਮ ਰੱਖਿਆ ਜੀ ਕਿ 1000 ਰੁਪਈਆ ਅਸੀਂ ਫਾਰਮਰ ਸ਼ੇਅਰ ਲਈਦਾ ਆ, 3000 ਸਾਨੂੰ ਗੌਰਮੈਂਟ ਪੇ ਕਰਦੀ ਆ। ਉਹ ਟੋਟਲ ਕਿਸਾਨ ਦੇ ਇੱਥੇ ਜਿੱਦਾਂ ਉਹਦਾ ਰਹਿਣ ਦਾ, ਉਹਦਾ ਟਰਾਂਸਪੋਰਟੇਸ਼ਨ ਦਾ, ਉਹਦਾ ਲਿਟਰੇਚਰ ਦੇਈਦਾ, ਉਹ ਸਾਰਾ ਮਤਲਬ ਖਰਚਾ ਇੱਦਾਂ ਆ ਜਾਂਦਾ ਆ। ਤੇ ਉਹਦੇ ਵਿੱਚ ਫਿਰ ਅਸੀਂ ਕਿਸਾਨ ਨੂੰ ਇੱਕ ਸਰਟੀਫਿਕੇਟ ਵੀ ਜਾਰੀ ਕਰਦੇ ਹਾਂ ਤਾਂ ਕਿ ਜੇ ਉਹਨੇ ਇਨ ਫਿਊਚਰ ਕੋਈ ਆਪਣੀ ਇਹ ਪ੍ਰੋਟੈਕਟਡ ਕਲਟੀਵੇਸ਼ਨ ਦਾ ਕੋਈ ਯੂਨਿਟ ਲਾਉਣਾ ਆ, ਪੋਲੀ ਹਾਊਸ ਜਾਂ ਨੈਟ ਹਾਊਸ ਲਾਉਣਾ ਆ, ਇਸ ਬੇਸ 'ਤੇ ਗੌਰਮੈਂਟ ਵੱਲੋਂ ਜਿਹੜੀ ਫਾਈਨੈਂਸ਼ੀਅਲ ਹੈਲਪ ਆ ਸਬਸਿਡੀ ਦੇ ਤੌਰ 'ਤੇ ਲੈ ਸਕਦਾ ਹੈ।
ਸੈਂਟਰ ਫਾਰ ਐਕਸੀਲੈਂਸ ਜੋ ਵੈਜੀਟੇਬਲ ਦਾ ਕਰਤਾਰਪੁਰ ਵਿੱਚ ਲੱਗਾ ਹੋਇਆ, ਇਲਾਕੇ ਦੇ ਕਿਸਾਨਾਂ ਨੂੰ ਬਹੁਤ ਹੀ ਵਡਮੁੱਲੀਆਂ ਜਿਹੜੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਸੋ ਡਾਕਟਰ ਸਾਹਿਬ, ਤੁਸੀਂ ਸੈਂਟਰ ਦੇ ਬਾਰੇ ਬਹੁਤ ਵਧੀਆ ਜਾਣਕਾਰੀ ਸਾਡੇ ਕਿਸਾਨ ਵੀਰਾਂ ਨੂੰ ਦਿੱਤੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਪਾਣੀ ਦੀ ਦੁਰਵਰਤੋਂ ਨੂੰ ਰੋਕ ਕੇ ਅਸੀਂ ਪਾਣੀ ਬਚਾ ਸਕਦੇ ਹਾਂ, ਕਿਉਂਕਿ ਪਾਣੀ ਤੋਂ ਬਿਨਾਂ ਸਾਡੀ ਜ਼ਿੰਦਗੀ ਦੀ ਕੋਈ ਕੀਮਤ ਨਹੀਂ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਡਾ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਨਵੇਂ ਵਿਸ਼ੇ ਤੇ ਨਵੀਂ ਗੱਲਬਾਤ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮਨਦੀਪ ਨੂੰ ਦਿਓ ਇਜਾਜ਼ਤ। ਧੰਨਵਾਦ।